ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ ਪਿੰਡ ਧਮੋਟ ਕਲਾਂ ਤੋਂ। ਆਪਣੇ ਜਿਹੜੇ ਬਲਾਕ ਸੰਮਤੀ ਦੇ ਅ, ਉਮੀਦਵਾਰ ਨੇ, ਕੈਂਡੀਡੇਟ ਨੇ, ਆਪਣੇ ਨਾਲ ਹਾਜ਼ਰ ਨੇ, ਗੱਲਬਾਤ ਕਰਦੇ ਆ। ਤਿੰਨੋਂ ਪਾਰਟੀਆਂ ਦੇ ਕੈਂਡੀਡੇਟ ਆਪਣੇ ਨਾਲ ਹਾਜ਼ਰ ਨੇ। ਤੇ ਹਾਂਜੀ, ਅੱਜ ਕਿਵੇਂ ਚੱਲ ਰਿਹਾ ਜੀ ਵੋਟਾਂ ਦਾ ਕੰਮ?
ਅ, ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਵੋਟਾਂ ਦਾ ਕੰਮ ਬਹੁਤ ਹੀ ਸ਼ਾਂਤਮਈ ਨਾਲ ਚੱਲ ਰਿਹਾ।
ਸੋ ਜਿਹੜੇ ਵੋਟਰ ਹਜੇ ਤੱਕ ਨਹੀਂ ਆਏ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਆਪਾਂ ਉਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਚਾਰ ਵਜੇ ਤੱਕ ਵੋਟਾਂ ਨੇ, ਸਾਰੇ ਆਪਣੇ ਇੱਕੋ ਇੱਕ ਕੀਮਤੀ ਵੋਟ ਆ ਕੇ ਜ਼ਰੂਰ ਪਾਓ। ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੀਬੀਆਂ ਮੂਹਰੇ ਬੇਨਤੀ ਕਰਦੇ ਹਾਂ ਵੀ ਵੋਟਾਂ ਜਿਹੜੀਆਂ ਘਰ ਬੀਬੀਆਂ ਬੈਠੀਆਂ ਨੇ, ਕੱਲੀ ਕੱਲੀ ਵੋਟ ਭੁਗਤਾਓ, ਵੋਟ ਜ਼ਰੂਰ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਮਾਵਾਂ ਨੂੰ ਅਰੇ ਭੈਣਾਂ ਨੂੰ ਮੇਰੀ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਨ੍ਹਾਂ ਨੇ ਭੈਣਾਂ ਨੇ ਨਹੀਂ ਵੋਟ ਪਾਈ ਹਜੇ, ਆਪਣੀ ਆ ਕੇ ਵੋਟ ਪਾਵੋ, ਇਹ ਜ਼ਰੂਰੀ ਆ ਆਪਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਕਿ ਸਾਰੇ ਸਮੂਹ ਨਗਰ ਨਿਵਾਸੀਆਂ ਨੂੰ ਤੇ ਸਾਡੇ ਜਿਹੜੇ ਨਾਲ ਦੇ ਜ਼ੋਨ ਦੇ ਪਿੰਡ ਨੇ ਧਮੋਟ ਦੇ, ਬਲਾਕ ਸੰਮਤੀ ਦੇ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ, ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਚੱਲ ਰਹੀਆਂ ਨੇ, ਜੋ ਕਿ ਪਿੰਡਾਂ ਦੇ ਵਿੱਚ ਬਹੁਤ ਵਧੀਆ ਰੁਝਾਨ ਚੱਲ ਰਹੇ ਨੇ ਔਰ ਬਹੁਤ ਹੀ ਪੀਸਫੁਲੀ, ਸ਼ਾਂਤਮਈ ਢੰਗ ਨਾਲ ਚੋਣਾਂ ਹੋ ਰਹੀਆਂ ਨੇ। ਸਾਰਾ ਇੱਕ ਭਾਈਚਾਰਕ ਸਾਂਝ ਆ ਜਿਹੜੀ ਉਹ ਹਰ ਇੱਕ ਦੀ ਬਣੀ ਹੋਈ ਆ ਤੇ ਬਹੁਤ ਵਧੀਆ ਢੰਗ ਨਾਲ ਜਿਹੜੀ ਚੋਣ ਆ ਉਹ ਚੱਲ ਰਹੀ ਆ। ਪਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਇਹ ਜਿਹੜਾ ਸਾਡਾ ਭਾਈਚਾਰਾ ਇਹ ਇਸੇ ਤਰ੍ਹਾਂ ਕਾਇਮ ਰਹੇ ਅਤੇ ਅਸੀਂ ਨਾਲ ਦੀ ਨਾਲ ਆਪਣੀ ਪਾਰਟੀ ਨੂੰ ਵੀ, ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ। ਸੋ ਸਾਰਿਆਂ ਨੂੰ ਮੈਂ ਅਪੀਲ ਕਰਦਾ ਵੀ ਜਿੰਨੇ ਵੀ ਵੋਟਰ ਹਲੇ ਘਰਾਂ 'ਚ ਨੇ, ਉਹ ਸਾਰੇ ਆਪੋ ਆਪਦੇ ਮਤ ਦਾ ਦਾਨ ਕਰਨ, ਕਿਉਂਕਿ ਤੁਹਾਡੇ ਮਤ ਦੇ ਦਾਨ ਨਾਲ ਹੀ ਜਿਹੜੀ ਆਉਣ ਵਾਲੀ ਸਰਕਾਰ ਆ ਜਾਂ ਜਿਹੜੀ ਆਉਣ ਵਾਲਾ ਸਿਸਟਮ ਆ ਉਹੀ ਚੱਲਣਾ ਆ। ਸੋ ਸਾਰਿਆਂ ਨੂੰ ਫੇਰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜੀ ਆਪਣੀ ਵੋਟ ਆ ਉਹਨੂੰ ਭੁਗਤਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਧਮੋਟ ਕਲਾਂ 'ਚ ਵੋਟਾਂ ਦਾ ਚੱਲ ਰਿਹਾ ਜੀ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ। ਬਹੁਤ ਅਮਨ ਅਮਾਨ ਨਾਲ ਵੋਟਾਂ ਪੈ ਰਹੀਆਂ ਨੇ ਜੀ। ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਿਆ ਹੋਇਆ ਹੈ ਜੀ। ਸਾਰੇ ਵਰਕਰ ਬਹੁਤ ਵਧੀਆ ਸ- ਆਪਣੇ ਤਨ ਮਨ ਨਾਲ ਸੇਵਾ ਕਰਕੇ ਵੋਟਾਂ ਪਵਾ ਰਹੇ ਨੇ ਜੀ। ਸਰਦਾਰ ਗੁਰਦੇਵ ਸਿੰਘ ਨੂੰ ਕਾਮਯਾਬ ਕਰੀਏ ਜੀ।
ਹਾਂਜੀ, ਅੱਜ ਧਮੋਟ ਕਲਾਂ ਵਿਖੇ ਬਹੁਤ ਹੀ ਸ਼ਾਂਤਮ ਸ਼ਾਂਤਮਈ ਮਾਹੌਲ ਵਿੱਚ ਵੋਟਾਂ ਪੈ ਰਹੀਆਂ ਨੇ। ਸਾਰੇ ਪਾਰਟੀਆਂ ਦੇ ਆਪੋ ਆਪਣੇ ਬੂਥ ਲੱਗੇ ਹੋਏ ਨੇ ਅਤੇ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੇ ਹੋਇਆਂ ਬਹੁਤ ਹੀ ਵਧੀਆ ਢੰਗ ਨਾਲ ਵੋਟਾਂ ਦਾ ਪ੍ਰਬੰਧ ਚੱਲ ਰਿਹਾ ਹੈ ਅਤੇ ਸਾਨੂੰ ਆਸ ਹੈ ਅੱਗੇ ਵੀ ਇਸ ਤਰ੍ਹਾਂ ਹੀ ਭਾਈਚਾਰਕ ਸਾਂਝ ਸਾਡੇ ਪਿੰਡ ਵਿੱਚ ਹੀ ਨਹੀਂ ਬਲਕਿ ਸਾਰੇ ਪੰਜਾਬ ਵਿੱਚ ਰਹਿਣੀ ਚਾਹੀਦੀ ਹੈ ਅਤੇ ਹੋਊਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੋਟਾਂ ਸ਼ਾਂਤੀਪੂਰਵਕ ਪੈ ਰਹੀਆਂ ਨੇ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵਧੀਆ ਮਿਹਨਤ ਕਰ ਰਹੇ ਨੇ ਔਰ ਪਿੰਡ ਦੇ ਵਿੱਚੋਂ ਵੋਟ ਲਿਆ ਕੇ ਭੁਗਤਾ ਰਹੇ ਨੇ। ਬਹੁਤ ਵਧੀਆ ਕਾਰਜ ਚੱਲ ਰਿਹਾ, ਕੰਮ ਚੱਲ ਰਿਹਾ ਔਰ ਪੂਰਾ ਸ਼ਾਂਤੀਪੂਰਵਕ ਪੂਰਵਕ ਵੋਟਾਂ ਪੈ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਚੋਣਾਂ ਦਾ ਦਿਨ ਆ ਗਿਆ ਹੈ, ਸਾਡਾ ਕਾਂਗਰਸ ਪਾਰਟੀ ਦਾ ਬੂਥ ਲੱਗਿਆ ਹੋਇਆ, ਸਾਨੂੰ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਅਤੇ ਅਸੀਂ ਆ ਸਾਰੇ ਤੁਸੀਂ ਦੇਖ ਹੀ ਰਹੇ ਹੋ, ਜਿੰਨੇ ਵਰਕਰ ਨੇ ਪੂਰਾ ਜ਼ੋਰ ਲਾ ਰਹੇ ਨੇ VOTING ਲਈ। ਜਿੰਨੇ ਆ ਰਹੇ ਨੇ, ਅਸੀਂ ਸਾਰਿਆਂ ਨੂੰ ਪਰਚੀ ਇੱਥੋਂ ਦਿੰਦੇ ਹਾਂ ਅਤੇ ਪੂਰੇ ਤਨੋਂ ਮਨੋਂ ਜਾ ਕੇ ਸਾਰੇ ਵੋਟ ਪਾ ਰਹੇ ਨੇ। ਧੰਨਵਾਦ ਆ ਜੀ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਧਮੋਟ ਦੇ ਵਿੱਚ ਪੋਲਿੰਗ ਬੂਥ ਤੇ ਬੈਠੇ ਹਾਂ ਕਾਂਗਰਸ ਪਾਰਟੀ ਦੇ। ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ, ਬਹੁਤ ਵਧੀਆ। ਸਾਰੀਆਂ ਪਾਰਟੀਆਂ ਦੇ ਇੱਥੇ ਬੂਥ ਲੱਗੇ ਹੋਏ ਨੇ, ਆਪਸੀ ਭਾਈਚਾਰਾ। ਇੱਧਰ ਸਾਡੇ ਝਾੜੂ ਵਾਲਿਆਂ ਦਾ, ਪਰੇ ਅਕਾਲੀ ਦਲ ਦਾ। ਕਾਂਗਰਸ ਨੂੰ ਲੋਕ ਬਹੁਤ ਐਤਕੀ ਸਮਰਥਨ ਕਰ ਰਹੇ ਨੇ। ਬਾਕੀ ਦੇਖਦੇ ਹਾਂ ਪਰਮਾਤਮਾ ਕਿਹਦੀ ਜਿੱਤ ਝੋਲੀ ਵਿੱਚ ਪਾਉਂਦਾ, ਉਹ ਟਾਈਮ ਦੱਸੂਗਾ ਜੀ। ਅਸੀਂ ਆਪਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ। ਸਾਡੇ ਆ ਵਰਕਰ ਸਾਰੇ ਖੜ੍ਹੇ ਨੇ, ਸਾਰੇ ਪੂਰੇ ਜ਼ੋਰ ਲਾ ਰਹੇ ਨੇ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਨੂੰ ਪਤਾ ਹੀ ਹੈ ਸਭ ਨੂੰ ਕਿ ਵੋਟਾਂ ਅੱਜ ਪੈ ਰਹੀਆਂ ਨੇ ਅਤੇ ਇੱਕ ਆਪਣੇ ਨਗਰ ਦੀ ਬਹੁਤ ਵਧੀਆ ਗੱਲ ਆ ਵੀ ਸਾਰਿਆਂ ਦੀ ਭਾਈਚਾਰਕ ਸਾਂਝ ਨਾਲ ਹੀ ਪੈਂਦੀਆਂ ਨੇ। ਇੱਥੇ ਬੂਥ ਜਿਵੇਂ ਆਮ ਪਾਰਟੀ ਦਾ ਲੱਗਿਆ ਹੋਇਆ, ਨਾਲ ਹੀ ਬੂਥ ਅਤੇ ਕਾਂਗਰਸ ਦਾ, ਸਾਰੇ ਸਾਂਝੇ ਬੈਠੇ ਨੇ। ਸਾਰੀਆਂ ਪਾਰਟੀਆਂ ਦਾ ਆਪਸ ਵਿੱਚ ਵਧੀਆ ਪਿਆਰ ਆ। ਵੋਟਾਂ ਆਪੋ ਆਪ ਦੀ ਪਾਰਟੀ ਨੂੰ ਪਾਈ ਜਾਂਦੇ ਨੇ ਅਤੇ ਸਾਡੀ ਆਮ ਆਦਮੀ ਪਾਰਟੀ ਵੀ ਇਹੀ ਚਾਹੁੰਦੀ ਆ ਵੀ ਬੂਥ ਚਾਹੇ ਇੱਕ ਹੀ ਲੱਗ ਜਾਣ, ਇੱਕ ਬੂਥ 'ਤੇ ਹੀ ਭਾਈਚਾਰਕ ਸਾਂਝ ਵਧੀਆ ਹੁੰਦੀ ਆ। ਵੋਟਾਂ ਦਾ ਚਲੋ ਜਿਹਨੇ ਜਿਹਨੂੰ ਪਾਉਣੀਆਂ ਨੇ ਪਾਈ ਦੇਣੀਆਂ ਨੇ। ਅਤੇ ਸਾਡੇ ਕੈਂਡੀਡੇਟ ਸਾਹਿਬ ਵੀ ਹੁਣੀ ਚੰਦ ਮਿੰਟਾਂ 'ਚ ਪਹੁੰਚ ਰਹੇ ਨੇ। ਸਾਰੇ ਹਲਕੇ ਦੇ ਵਿੱਚ ਅੱਜ ਉਹ ਸੁਬਾਹ ਤੋਂ ਸ਼ਾਮ ਤੱਕ ਸਾਰੇ ਬੂਥਾਂ 'ਤੇ ਗੇੜੇ ਮਾਰਦੇ ਨੇ ਅਤੇ ਜਿੰਨੇ ਵੀ ਉਹਨਾਂ ਦੇ ਕੈਂਡੀਡੇਟ ਖੜ੍ਹੇ ਨੇ, ਸਾਰਿਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਉਹ ਆਪ ਪਹੁੰਚਦੇ ਨੇ ਅਤੇ ਆਪਦੇ ਕੈਂਡੀਡੇਟ ਨੂੰ ਕਦੇ ਵੀ ਉਹ ਪਿੱਛੇ ਨਹੀਂ ਛੱਡਦੇ, ਜਿਹਦੀ ਬਾਂਹ ਫੜਦੇ ਨੇ ਹਮੇਸ਼ਾ ਬੇੜਾ ਪਾਰ ਲਾਉਂਦੇ ਨੇ। ਇਸ ਹੌਸਲੇ ਦੇ ਨਾਲ ਅਸੀਂ ਵੀ ਅੱਜ ਸਾਰੇ ਆਪੋ ਆਪਦੇ ਬੂਥਾਂ 'ਤੇ ਇਕੱਠੇ ਬੈਠੇ ਹਾਂ। ਅਪੀਲ ਕਰਦੇ ਹਾਂ ਨਗਰ ਧਮੋਟ ਨੂੰ ਵੀ ਵੱਧ ਤੋਂ ਵੱਧ ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ, ਸਰਕਾਰ ਹਮੇਸ਼ਾ ਆਪਦੇ ਕੰਮਾਂ 'ਤੇ ਹੀ ਮੋਹਰ ਲਾ ਕੇ ਇਲੈਕਸ਼ਨਾਂ ਲੜਦੀ ਆ, ਕਿੰਤੂ ਪਰੰਤੂ ਵਾਲੀਆਂ ਗੱਲਾਂ ਤੋਂ ਬਹੁਤ ਪਰੇ ਰਹਿੰਦੀ ਆ। ਅਤੇ ਅਸੀਂ ਤਾਂ ਹੀ ਅਪੀਲ ਕਰਦੇ ਹਾਂ ਵੀ ਕੰਮਾਂ ਨੂੰ ਦੇਖਦੇ ਹੋਏ ਅੱਜ ਫੇਰ ਤੁਸੀਂ ਸਾਰੇ ਝਾੜੂ 'ਤੇ ਮੋਹਰਾਂ ਲਾ ਕੇ ਕਾਮਯਾਬ ਬਣਾਓ ਆਮ ਆਦਮੀ ਪਾਰਟੀ ਨੂੰ, ਆਪਣੇ ਕੈਂਡੀਡੇਟ ਨੂੰ ਧਮੋਟ ਤੋਂ ਕਿਰਨਪ੍ਰੀਤ ਕੌਰ ਜੀ ਨੂੰ ਜਿਤਾਓ ਅਤੇ ਜ਼ਿਲ੍ਹਾ ਪ੍ਰੀਸ਼ਦ 'ਚ ਅਭੈ ਸਿੰਘ ਬੈਂਸ ਨੇ ਅਤੇ ਉਹਨਾਂ ਨੂੰ ਜਿਤਾਓ ਅਤੇ ਗਿਆਸਪੁਰਾ ਜੀ ਦੇ ਹੋਰ ਵੀ ਹੱਥ ਮਜ਼ਬੂਤ ਕਰੋ ਅਤੇ ਆਮ ਆਦਮੀ ਪਾਰਟੀ ਨੂੰ ਕਾਮਯਾਬ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀਆਂ ਨੂੰ ਪਤਾ ਹੀ ਆ, ਚੌਦਾਂ ਦਸੰਬਰ ਅੱਜ ਅੱਜ ਚੋਣਾਂ ਹੋਣ ਜਾ ਰਹੀਆਂ ਨੇ। ਅੱਜ ਚੌਦਾਂ ਤਰੀਕ ਦੀਆਂ ਵੋਟਾਂ ਨੇ ਆਪਣੇ ਸਾਰੇ ਪੰਜਾਬ ਦੇ ਵਿੱਚ, ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ। ਸਾਡੇ ਪਿੰਡ ਦਾ ਜੀ ਪੂਰਾ ਸ਼ਾਂਤੀ ਵਾਲਾ ਮਾਹੌਲ ਆ। ਤਿੰਨੇ ਪਾਰਟੀਆਂ ਦੇ ਲਹਿਦਾ ਲਹਿਦਾ ਬੂਥ ਨੇ, ਚਾਹਾਂ ਸਾਂਝੀਆਂ ਹੋ ਰਹੀਆਂ ਨੇ ਸਾਰਿਆਂ ਦੀਆਂ। ਮੈਂ ਤਾਂ ਸਾਰੇ ਪਿੰਡਾਂ ਨੂੰ ਇਹੀ ਅਪੀਲ ਕਰਦਾ ਵੀ ਸ਼ਾਂਤੀ ਨਾਲ ਵੋਟ ਜਿੱਥੇ ਤੁਹਾਡਾ ਮਨ ਆ ਉੱਥੇ ਪਾਓ, ਹਾਂਜੀ। ਤੇ ਬਾਕੀ ਆਪਣੀ ਵੋਟ ਰੱਖਣੀ ਨਹੀਂ ਚਾਹੀਦੀ, ਵੋਟ ਪਾਉਣੀ ਚਾਹੀਦੀ ਆ, ਜਿਹਨੂੰ ਜੀ ਕਰਦਾ ਉਹਨੂੰ ਪਾਓ ਆਪਦਾ। ਸਾਡੇ ਪਿੰਡ ਪੂਰਾ ਸ਼ਾਂਤੀ ਵਾਲਾ ਮਾਹੌਲ ਆ, ਸੰਗਤਾਂ ਹੁੰਮ ਹੁਮਾ ਕੇ ਆਪੋ ਆਪਣੀ ਵੋਟ ਪਾ ਕੇ ਵਾਪਸ ਜਾ ਰਹੀਆਂ ਨੇ। ਪੂਰਾ ਸ਼ਾਂਤੀ ਵਾਲਾ ਮਾਹੌਲ ਆ ਜੀ, ਗਹਿਮਲ ਗਹਿਮਲ ਹੋ ਰਹੀ ਆ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Audio Jungle. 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 Audio Jungle.